ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਅਲੋਪ ਜ਼ਰੂਰ ਹੋ ਗਈਆਂ, ਪਰ ਪੁਰਾਣੇ ਵਿਰਸੇ ਨਾਲ ਇਹ ਜੋੜਦਾ ਹੈ ਸਾਨੂੰ ਬਾਪੂ, ਇਹ ਇੰਤਜ਼ਾਰ ਕਰਦਾ ਹੈ ਸਵਾਰੀਆਂ ਦਾ। ਕਹਿੰਦੇ 45 ਸਾਲ ਤੋਂ ਸਮੇਂ ਤੋਂ ਉੱਪਰ ਹੋ ਗਿਆ ਸਾਨੂੰ ਟਾਂਗਾ ਚਲਾਉਂਦਿਆਂ ਨੂੰ, ਪਰ ਜ਼ਿੰਦਗੀ ਦੇ ਵਿੱਚ ਨਹੀਂ ਕੋਈ ਤਬਦੀਲੀ ਲੈ ਕੇ ਆਂਦੀ। ਮਾਲਕ ਤੇ ਭਰੋਸਾ, ਪ੍ਰਮਾਤਮਾ ਤੇ ਭਰੋਸਾ।
ਹਾਂਜੀ, ਮੈਂ ਇੱਥੇ ਟਾਂਗਾ ਚਲਾਇਆ ਜੀ, ਮੈਂ 50 ਪੈਸੇ ਸਵਾਰੀ। ਹਾਂਜੀ, 50 ਪੈਸੇ ਸਵਾਰੀ ਟਾਂਗਾ ਚਲਾਇਆ। ਉਦੋਂ ਬੱਸਾਂ ਬੁੱਸਾਂ, ਟੈਂਪੂ ਟੂਪੂ, ਆਟੋ ਊਟੋ ਕੁਛ ਨਹੀਂ। ਟਾਂਗੇ ਹੀ ਚੱਲਦੇ ਹੁੰਦੇ ਸੀਗੇ। ਉਦੋਂ ਲੋਕਾਂ ਦੇ ਕੋਲ ਇੰਨਾ ਖੁੱਲ੍ਹਾ ਟਾਈਮ ਹੁੰਦਾ ਸੀ। ਅੱਜ ਤੇ ਭੰਡਾਰਾ ਇਦਾਂ ਲਾ ਕੇ ਦੋ ਲੋਕ ਭੱਜ ਜਾਂਦੇ ਆ। ਵੀ ਜਿੱਦਾਂ ਵਿਆਹਾਂ ਦੇ ਵਿੱਚੋਂ ਪੈਲਸਾਂ 'ਚ ਜਾਈਦਾ ਵਾ, ਗੱਡੀਆਂ ਫੁਰਰ ਦੇਣੀ ਜਾਂਦੀਆਂ ਵਾ, ਸਤਸੰਗ ਸੁਣਦੇ ਵੀ, ਅੱਧਾ ਸੁਣਦੇ ਵੀ ਨਹੀਂਗੇ। ਉਦੋਂ ਤੇ ਲੋਕਾਂ 'ਚ ਪਿਆਰ ਹੀ, ਮਹੀਨਾ ਮਹੀਨਾ ਆਣ ਕੇ ਰਹਿੰਦੇ ਇੱਥੇ।
ਤੁਸੀਂ ਕਹਿੰਦੇ ਹੋ ਤੁਸੀਂ ਲੁਕ ਜਾਂਦੇ ਸੀ ਸਵਾਰੀਆਂ ਨੂੰ ਦੇਖ ਕੇ, ਏਡੀ ਸੰਗਤ ਆਉਂਦੀ ਸੀ ਇੱਥੇ।
ਸੰਗਤ ਇਦਾਂ ਵੀ ਟਾਂਗੇ ਹੁੰਦੇ ਸੀ ਨਾ, ਤੇ ਘੋੜਿਆਂ ਥੱਕ ਜਾਣਾ ਸੀ, ਲੁਕ ਜਾਣਾ ਸਵਾਰੀਆਂ ਨੂੰ ਵੇਖ ਕੇ। ਤੇ ਕਹਿਣਾ ਹੁਣ ਫੇਰ ਸਟਾਰਟ ਕਰੋ ਤੇ ਫੇਰ ਅਸੀਂ ਤੋਰਨੇ ਟਾਂਗੇ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਸਮੇਂ ਦੀ ਗੱਲ ਕਰ ਲਈਏ, ਬਹੁਤ ਤਬਦੀਲੀਆਂ ਆਈਆਂ ਜ਼ਿੰਦਗੀ ਦੇ ਵਿੱਚ। ਆਵਾਜਾਈ ਦੀ ਗੱਲ ਕਰ ਲਈਏ, ਸਾਈਕਲਾਂ ਤੋਂ ਜਹਾਜ਼ਾਂ ਤੱਕ ਦਾ ਸਫ਼ਰ ਅਸੀਂ ਤੈਅ ਕਰਦੇ ਹਾਂ, ਪਰ ਇੱਕ ਅਜਿਹੀ ਵੱਖਰੀ ਤਸਵੀਰ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ। ਬਿਆਸ ਰੇਲਵੇ ਸਟੇਸ਼ਨ ਤੇ ਖੜ੍ਹੇ ਹਾਂ ਅਸੀਂ, ਜਿੱਥੇ ਟਾਂਗਾ ਅੱਜ ਵੀ ਚੱਲਦਾ ਹੈ। ਪਰ ਮਨੁੱਖ ਦੀਆਂ ਜੇ ਗੱਲ ਕਰ ਲਈਏ, ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਅਲੋਪ ਜ਼ਰੂਰ ਹੋ ਗਈਆਂ, ਪਰ ਪੁਰਾਣੇ ਵਿਰਸੇ ਨਾਲ ਇਹ ਜੋੜਦਾ ਹੈ ਸਾਨੂੰ ਬਾਪੂ, ਇਹ ਇੰਤਜ਼ਾਰ ਕਰਦਾ ਹੈ ਸਵਾਰੀਆਂ ਦਾ। ਬਾਪੂ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ, ਕਿੰਨੇ ਟਾਈਮ ਤੋਂ ਟਾਂਗਾ ਚਲਾ ਰਹੇ ਹੋ ਤੁਸੀਂ?
40 ਸਾਲ ਹੋ ਗਏ।
40 ਸਾਲ ਹੋ ਗਏ?
ਹਾਂਜੀ।
ਠੀਕ ਆ। ਜੇ ਗੱਲ ਕਰ ਲਈਏ, ਜਦੋਂ ਚਲਾਉਣ ਲੱਗੇ ਤੁਸੀਂ, ਸਵਾਰੀਆਂ ਆਉਂਦੀਆਂ ਸੀ, ਸਵਾਰੀਆਂ ਚੜ੍ਹਦੀਆਂ ਸੀ, ਹੁਣ ਸਵਾਰੀਆਂ ਮਿਲ ਜਾਂਦੀਆਂ ਨੇ?
ਹੁਣ ਇਦਾਂ ਘੱਟ ਹੀ, ਸ਼ੌਂਕ।
ਠੀਕ ਆ। ਹੁਣ ਸਵਾਰੀਆਂ ਆਉਂਦੀਆਂ ਨਹੀਂ ਫਿਰ?
ਆਉਂਦੇ ਆ, ਕੋਈ ਸ਼ੌਂਕ ਵਾਲਾ ਬਹਿੰਦਾ ਵਾ।
ਅੱਛਾ, ਉਹ ਨਹੀਂ ਕੋਈ ਸਫ਼ਰ ਕਰਨ ਵਾਲਾ ਨਹੀਂ ਬੈਠਦਾ, ਕੋਈ ਸ਼ੌਂਕ ਨਾਲ ਕਿਸੇ ਨੇ ਫੋਟੋ ਖਿਚਵਾ ਲਈ, ਕਿਸੇ ਨੇ ਵੀਡੀਓ ਬਣਾ ਲਈ, ਉਹ ਬੈਠਦੇ ਨੇ ਵਿੱਚ। ਠੀਕ ਆ। ਕਿੰਨੇ ਦਾ ਟਾਂਗਾ ਲਿਆ ਸੀ ਇਹ ਫਿਰ ਤੁਸੀਂ?
ਟਾਂਗਾ ਸਸਤਾ ਹੈਗਾ ਹੁਣ, 60,000 ਦਾ।
ਅੱਛਾ, ਜਦੋਂ ਕਿੰਨੇ ਦਾ ਲਿਆ ਸੀ ਤੁਸੀਂ? 12-13 ਹਜ਼ਾਰ ਦਾ। ਹੁਣ ਇਹ ਸ਼ੌਂਕ ਨੂੰ ਰਹਿ ਗਿਆ, ਕਦੇ ਇਹਦੇ ਤੇ ਸਫ਼ਰ ਕਰ ਦਿੰਦੇ ਸੀ ਲੋਕ। ਤੇਜ਼ ਰਫ਼ਤਾਰ ਜ਼ਿੰਦਗੀ ਹੋ ਗਈ। ਤੁਹਾਡਾ ਨਹੀਂ ਦਿਲ ਕੀਤਾ ਸੀ ਫਿਰ ਵੀ ਟਾਂਗੇ ਤੋਂ ਤਬਦੀਲ ਕਰ ਲਈਏ, ਇੱਥੇ ਆਟੋ ਵੀ ਚੱਲਦੇ ਨੇ, ਆਟੋ ਲੈ ਲਈਏ ਜਾਂ ਕੁਝ ਹੋਰ ਲੈ ਲਈਏ?
ਨਹੀਂ, ਉਹ ਠੀਕ ਹੈ, ਜੋ ਕੋ ਕਰਮਾਂ ਚ।
ਹਾਂ, ਅੱਛਾ, ਠੀਕ ਆ।
ਠੀਕ ਹੈ ਜੋ ਕੋ।
ਜੋ ਕੁਝ ਕਰਮਾਂ ਦੇ ਵਿੱਚ ਤੁਸੀਂ ਕਹਿ ਰਹੇ ਹੋ, ਉਹ ਠੀਕ ਆ। ਫਿਰ ਇਹਦੇ ਤੋਂ ਕਮਾਈ ਦਾ ਸਾਧਨ ਹੈਗਾ, ਕਮਾਈ ਹੋ ਜਾਂਦੀ ਹੈ ਇਹਦੇ ਤੋਂ?
ਕਮਾਈ ਕਮੂਈ ਕਾਹਦੀ ਹੋਣੀ ਆ? ਕਮਾਈ ਕਾਹਦੀ ਹੋਣੀ ਆ, ਇੰਨਾ ਹੀ ਖਰਚਾ ਹੀ ਆ।
ਤੁਹਾਡਾ ਤੇ ਘਰੋਲੀ ਦਾ ਹੀ ਖਰਚਾ ਮਸਾਂ ਆਉਂਦਾ।
ਔਰ ਠੀਕ ਆ। ਚਿਰ ਤੋਂ ਚੱਲਦਾ ਬਾਪੂ ਟਾਂਗਾ ਅੱਜ ਤੋਂ ਨਹੀਂ।
ਬਾਪੂ,
100 ਰੁਪਏ ਦੇ ਕਿਲੋ ਲਾਣੇ ਆ ਤੇ 100 ਰੁਪਏ।
ਜਦੋਂ ਤੁਸੀਂ ਚਲਾਉਣਾ ਸਟਾਰਟ ਕੀਤਾ ਸੀ ਟਾਂਗਾ ਤੇ ਕਿੰਨੇ ਪੈਸੇ ਕਿਰਾਇਆ ਲੈਂਦੇ ਸੀ?
ਉਦੋਂ 50 ਪੈਸੇ ਸਵਾਰੀ ਸੀ।
50 ਪੈਸੇ। 50 ਪੈਸੇ ਸਵਾਰੀ ਲੈਂਦੇ ਸੀ ਤੁਸੀਂ। ਹੁਣ ਕਿੰਨਾ ਮਹਿੰਗਾਈ ਹੋ ਗਈ। ਜਦੋਂ 50 ਪੈਸੇ ਲੈਂਦੇ ਸੀ, ਹੁਣ ਕਿੰਨੇ ਰੁਪਈਏ ਲੈਂਦੇ ਫਿਰ?
ਉਦੋਂ 40-50 ਰੁਪਏ ਬਣ ਜਾਂਦੇ, ਆਖਣਾ ਬਹੁਤ ਜ਼ਿਆਦਾ ਬਣ ਗਏ ਨੇ।
ਬਿਆਸ ਰੇਲਵੇ ਸਟੇਸ਼ਨ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਹਿੰਦੇ 45 ਸਾਲ ਤੋਂ ਸਮੇਂ ਤੋਂ ਉੱਪਰ ਹੋ ਗਿਆ ਸਾਨੂੰ ਟਾਂਗਾ ਚਲਾਉਂਦਿਆਂ ਨੂੰ, ਪਰ ਜ਼ਿੰਦਗੀ ਦੇ ਵਿੱਚ ਨਹੀਂ ਕੋਈ ਤਬਦੀਲੀ ਲੈ ਕੇ ਆਂਦੀ। ਮਾਲਕ ਤੇ ਭਰੋਸਾ, ਪ੍ਰਮਾਤਮਾ ਤੇ ਭਰੋਸਾ। 50 ਪੈਸੇ ਜਦੋਂ ਸਵਾਰੀ ਸੀ। ਬਾਈ, ਤੁਸੀਂ ਵੀ ਇੱਥੇ ਹੁੰਦੇ ਹੋ?
ਹਾਂਜੀ, ਮੈਂ ਇੱਥੇ ਟਾਂਗਾ ਚਲਾਇਆ ਜੀ, ਮੈਂ ਵੀ 50 ਪੈਸੇ ਸਵਾਰੀ। ਹਾਂਜੀ, 50 ਪੈਸੇ ਸਵਾਰੀ ਟਾਂਗਾ ਚਲਾਇਆ। ਉਦੋਂ ਬੱਸਾਂ ਬੁੱਸਾਂ, ਟੈਂਪੂ ਟੂਪੂ, ਆਟੋ ਊਟੋ ਕੁਛ ਨਹੀਂ ਸੀ। ਟਾਂਗੇ ਹੀ ਚੱਲਦੇ ਹੁੰਦੇ ਸੀਗੇ।
ਅੱਛਾ, ਲੋਕਾਂ ਕੋਲੇ ਸਮਾਂ ਜਦੋਂ ਬੜਾ ਸੀਗਾ, ਹੁਣ ਅੱਜ ਕੱਲ੍ਹ ਦੇਖ ਲਈਏ ਹਰ ਇੱਕ ਕੋਈ ਤੇਜ਼ੀ ਨਾਲ ਵੀ ਮੈਂ ਜਲਦੀ ਪਹੁੰਚਾਂ, ਸਪੀਡ ਦੀ ਗੱਲ ਕਰ ਲਈਏ ਬਹੁਤ।
ਉਦੋਂ ਇਸ ਤਰ੍ਹਾਂ ਹੈਗਾ ਜੀ, ਸਮਾਂ ਇਸ ਤਰ੍ਹਾਂ ਹੈਗਾ ਕਿ ਜਿਹੜਾ ਭੰਡਾਰਾ ਸੀ ਨਾ, ਮਹੀਨਾ ਮਹੀਨਾ ਵਾਹੀਦਾ ਤੇ ਸਵਾਰੀਆਂ ਨੂੰ ਵੇਖ ਕੇ ਅਸੀਂ ਲੁਕ ਜਾਂਦੇ ਹੁੰਦੇ ਸੀਗੇ। ਇੰਨੀ ਸੰਗਤ ਆਉਂਦੀ ਸੀ, ਟਾਂਗਿਆਂ ਤੇ ਜਾਂਦੀ ਸੀਗੀ। ਤੇ ਫਿਰ ਅਸੀਂ ਕੀ ਕਰਨਾ, ਤੇ ਉਦੋਂ ਲੋਕਾਂ ਦੇ ਕੋਲ ਇੰਨਾ ਖੁੱਲ੍ਹਾ ਟਾਈਮ ਹੁੰਦਾ ਸੀ। ਅੱਜ ਤੇ ਭੰਡਾਰਾ ਇਦਾਂ ਲਾ ਕੇ ਦੋ ਲੋਕ ਭੱਜ ਜਾਂਦੇ ਆ। ਵੀ ਜਿੱਦਾਂ ਵਿਆਹਾਂ ਦੇ ਵਿੱਚੋਂ ਪੈਲਸਾਂ 'ਚ ਜਾਈਦਾ ਵਾ, ਗੱਡੀਆਂ ਫੁਰਰ ਦੇਣੀ ਜਾਂਦੀਆਂ ਵਾ, ਸਤਸੰਗ ਸੁਣਦੇ ਵੀ ਅੱਧਾ ਸੁਣਦੇ ਵੀ ਨਹੀਂ ਗੇ। ਉਦੋਂ ਤੇ ਲੋਕਾਂ 'ਚ ਪਿਆਰ ਹੀ, ਮਹੀਨਾ ਮਹੀਨਾ ਆਣ ਕੇ ਰਹਿੰਦੇ ਸੀ ਇੱਥੇ, ਤੇ ਮਹੀਨਾ ਮਹੀਨਾ ਅਸੀਂ ਸਵਾਰੀ ਢੋਂਦੇ ਰਹਿੰਦੇ ਸੀ। ਅੱਛਾ। ਹਾਂਜੀ, ਇਹੋ ਜਿਹਾ ਸਿਸਟਮ ਸੀਗਾ। ਤੇ ਇੱਥੇ ਕੁਛ ਨਹੀਂ ਹੈਗਾ ਉਦੋਂ ਜੀ, ਆਹ ਸਾਰਾ ਕੁਛ ਨਹੀਂ ਹੈਗਾ। ਇੱਕ ਟਾਂਗਿਆਂ ਦੀ ਉਦੋਂ ਬਾਬਾ ਜੀ ਨੇ ਨਾ ਕਹਿ ਕੇ ਇੱਥੇ ਸ਼ੈੱਡ ਬਣਵਾਈ ਸਾਡੇ ਟਾਂਗਿਆਂ ਵਾਸਤੇ।
ਅੱਛਾ ਜੀ।
ਸ਼ੈੱਡ ਬਣਵਾਈ ਤੇ ਇੱਕ ਪਾਣੀ ਦੀ ਖੁਰਲੀ ਵੀ ਬਣਾਈ ਉਹਨਾਂ ਨੇ। ਅਜੇ ਵੀ ਹੈਗੀ ਉੱਥੇ। ਉਦੋਂ ਸਾਡਾ ਟਾਂਗਾ ਸਟੈਂਡ ਵੱਖਰਾ ਹੈਗਾ, ਉਦੋਂ ਟੈਂਪੂ ਟੂਪੂ ਕੁਛ ਨਹੀਂ ਇੱਥੇ
ਜਦੋਂ ਚਰਨ ਸਿੰਘ ਮਹਾਰਾਜ ਦੀ ਗੱਲ ਕਰਦੇ ਹੋ ਤੁਸੀਂ?
ਹਾਂਜੀ, ਉਦੋਂ ਦੀ ਜੀ, ਉਦੋਂ ਦੀ। ਉਦੋਂ 50 ਪੈਸੇ ਸਵਾਰੀ ਸੀ। ਉਹਨਾਂ ਨਾਲ ਲਾਡਾ ਮੈਨੇਜਰ ਹੁੰਦਾ ਸੀ, ਕੰਨਾਂ 'ਚ ਨੱਤੀਆਂ ਹੁੰਦੀਆਂ ਸੀ ਉਹਦੇ। ਬ੍ਰਿਗੇਡੀਅਰ ਬਾਲਨ ਇੰਚਾਰਜ ਹੁੰਦਾ ਸੀਗਾ। ਜਿਹੜੇ ਬੰਦਾ ਨਾਮਦਾਨ ਨਹੀਂ ਨਾ ਲਿਆ ਤੇ ਫਾਰਮ ਉਹਦੇ ਕੋਲ ਘੁੰਮਦੇ ਸੀਗੇ। ਤੇ ਬ੍ਰਿਗੇਡੀਅਰ ਸਾਈਨ ਕਰਕੇ ਉਹ ਨਹੀਂ ਆਂਹਦਾ ਵੀ ਟਾਂਗਾ ਡਰਾਈਵਰ ਦਾ ਸਵਾਮੀ ਚਾਹੀਦਾ। ਅੱਜ ਤੇ ਪਤਾ ਨਹੀਂ ਕਿਸੇ ਦਾ ਕੋਈ ਅਫਸਰ ਵੇਂਹਦਾ ਕਿ ਨਹੀਂ ਵੇਂਹਦਾ। ਸਾਰੇ ਰਾਤ ਨੂੰ ਜਿੱਦਾਂ ਵੀ ਇਹ ਟੈਂਪੂ ਵਾਲੇ ਇੱਥੇ ਕਿਸੇ ਨੂੰ ਪੁੱਛਿਆ ਕਿਸੇ ਨੇ ਵੀ ਤੂੰ ਨਾਮਦਾਨ ਲਿਆ ਵਾ? ਕੋਈ ਨਹੀਂ ਪੁੱਛਦਾ ਕੋਈ। ਏਦਾਂ ਹੀ ਚੱਲੀ ਜਾਂਦਾ ਵਾ। ਇੱਥੇ ਅੱਜ ਤੇ ਸਾਨੂੰ ਕਹਿ ਦਿੰਦੇ ਤੁਸੀਂ ਪ੍ਰਾਈਵੇਟ ਹੈ, ਤੁਸੀਂ ਬਾਹਰ ਲੈ ਜਾਓ।
ਠੀਕ ਆ, ਠੀਕ ਆ।
ਪੁਰਾਣੇ ਬੰਦੇ ਆ ਬਹੁਤ।
ਤੁਸੀਂ ਕਹਿੰਦੇ ਹੋ ਤੁਸੀਂ ਲੁਕ ਜਾਂਦੇ ਸੀ ਸਵਾਰੀਆਂ ਨੂੰ ਦੇਖ ਕੇ, ਜਿਹੜੀ ਸੰਗਤ ਆਉਂਦੀ ਸੀ ਇੱਥੇ।
ਸੰਗਤ ਏਦਾਂ ਵੀ ਟਾਂਗੇ ਹੁੰਦੇ ਸੀ ਨਾ, ਤੇ ਘੋੜਿਆਂ ਥੱਕ ਜਾਣਾ, ਅਸੀਂ ਲੁਕ ਜਾਣਾ ਸਵਾਰੀਆਂ ਨੂੰ ਵੇਖ ਕੇ। ਤੇ ਕਹਿਣਾ ਫੇਰ ਸਟਾਰਟ ਕਰੋ ਤੇ ਫੇਰ ਅਸੀਂ ਤੋਰਨੇ ਟਾਂਗੇ। ਟਾਂਗੇ ਵੀ ਘੋੜੀਆਂ ਵੀ ਤਕੜੀਆਂ ਹੁੰਦੀਆਂ ਸੀ ਨਾ ਉਦੋਂ। ਦਾਣਾ ਬਹੁਤ ਪਾਈਦਾ ਸੀ, ਦਾਣਾ ਬਹੁਤ ਸਸਤਾ ਹੈਗਾ ਜੀ ਉਦੋਂ।
ਜਦੋਂ ਹੁਣ ਜੇ ਆਪਾਂ ਗੱਲ ਕਰ ਲਈਏ ਰੇਲਵੇ ਸਟੇਸ਼ਨ ਤੇ ਇੱਕੋ ਹੀ ਟਾਂਗਾ ਇਹ, ਜਦੋਂ ਕਿੰਨੇ ਟਾਂਗੇ ਹੁੰਦੇ ਸੀ ਉਰੇ?
ਉਦੋਂ ਤਾਂ 100 ਟਾਂਗਾ ਹੋਣਾ ਨਾ, 100-150 ਟਾਂਗਾ ਸੀ ਜੀ।
ਅੱਛਾ।
ਹਰ ਪਿੰਡਾਂ ਦੇ ਵਿੱਚੋਂ ਟਾਂਗੇ ਆਉਂਦੇ ਸੀਗੇ ਭੰਡਾਰਾ ਵਾਹੁਣ ਵਾਸਤੇ। ਜਿੱਦਾਂ ਟੈਂਪੂ ਨਹੀਂ ਆਏ ਆਮ ਪਿੰਡਾਂ ਤੋਂ, ਆਹ ਸਾਰੇ ਟੈਂਪੂ ਇੱਥੇ ਦੇ ਨਹੀਂ ਗੇ, ਬਾਹਰੋਂ ਵੀ ਆ ਜਾਂਦੇ ਲੋਕੀ। ਤੇ ਪਰ ਉਦੋਂ ਇਹ ਨਹੀਂ ਕਹਿੰਦੇ ਵੀ ਤੂੰ ਇੱਥੇ ਟਾਂਗਾ ਕਿਉਂ ਲੈ ਕੇ ਆਇਆ। ਹੁਣ ਤੇ ਸੇਵਾਦਾਰ ਹੀ ਕਹਿ ਦਿੰਦੇ ਇਹ ਬਾਹਰ ਦਾ ਟਾਂਗਾ ਆ, ਇਹ ਬਾਹਰ ਦਾ ਟੈਂਪੂ। ਹੁਣ ਕਹਿੰਦੇ ਸੇਵਾਦਾਰ ਵੀ ਟੈਂਪੂ ਇਹ ਬਾਹਰ ਦਾ ਆ ਗਿਆ ਜੀ, ਇਹ ਉੱਧਰੋਂ ਆ ਗਿਆ। ਉਦੋਂ ਇਹ ਨਹੀਂ ਕਹਿੰਦੇ, ਉਦੋਂ ਪਿਆਰ ਸੀਗਾ ਸੇਵਾਦਾਰਾਂ 'ਚ, ਪਿਆਰ ਬਹੁਤ ਜ਼ਿਆਦਾ ਸੀ।
ਠੀਕ ਆ।
ਇੱਥੇ
ਫਿਰ ਹੁਣ ਜੇ ਆਪਾਂ ਗੱਲ ਕਰ ਲਈਏ, ਇਹ ਟਾਂਗਿਆਂ ਦੀ ਗੱਲ ਕਰ ਲਈਏ, ਕੀ ਕਾਰਨ ਲੱਗਦਾ ਇਹ, ਜੇ ਆਪਾਂ ਕਹੀਏ ਪੁਰਾਣੀਆਂ ਚੀਜ਼ਾਂ ਨੇ, ਹੁਣ ਇਹ ਟਾਂਗੇ ਦੀ ਗੱਲ ਕਰਦੇ ਆਪਾਂ, ਇਹ ਜਿਹੜਾ ਟਾਂਗਾ ਖੜ੍ਹਾ, ਹਾਂਜੀ।
ਹਾਂਜੀ।
ਇਹ ਜ਼ਿਆਦਾਤਰ ਜਾਂ ਤਾਂ ਵੱਡੇ ਹਵੇਲੀਆਂ ਟਾਈਪ ਜਿਹੜੇ ਪੁਰਾਣੀਆਂ ਚੀਜ਼ਾਂ ਨੇ, ਹਾਂਜੀ, ਵਿਰਸੇ ਨਾਲ ਜੁੜੀਆਂ ਹੋਈਆਂ ਨੇ, ਜਾਂ ਵਿਆਹ ਸ਼ਾਦੀਆਂ ਦੇ ਵਿੱਚ ਦੇਖਿਆ ਜਾਂਦਾ।
ਹਾਂਜੀ, ਹਾਂਜੀ।
ਇਹ ਜੋ ਹੁਣ ਦੇਖਣਾ ਹੋਵੇ ਤੇ ਦੇਖਣ ਤੇ ਵੀ ਟਿਕਟ ਲੱਗਦੀ ਆ, ਮਹਿੰਗੇ ਬਹੁਤ ਹੋ ਗਈਆਂ ਅਜਿਹੀਆਂ ਚੀਜ਼ਾਂ।
ਇਹ ਜਿਹੜੇ ਟਾਂਗੇ ਆ ਨਾ ਜੀ, ਵੇਖੋ, ਇਹ ਜਦੋਂ ਟਾਂਗੇ ਬੰਦ ਹੋਣ ਲੱਗੇ ਸੀ ਨਾ, ਤੇ ਬਾਬਾ ਜੀ ਨੇ ਖੁਦ ਕਿਹਾ ਸੀ ਜੀ ਟਾਂਗੇ ਮੈਂ ਨਹੀਂ ਗੇ ਲਿਆਂਦੇ, ਬਾਬਾ ਜੈਮਲ ਸਿੰਘ ਜੀ, ਬਾਬਾ ਸਾਵਣ ਸਿੰਘ ਜੀ ਨੇ, ਬਾਬਾ ਸਾਵਣ ਸਿੰਘ ਟਾਂਗੇ ਤੇ ਸਫ਼ਰ ਕੀਤਾ ਉਹਨਾਂ ਨੇ। ਇਹ ਉਹਨਾਂ ਨੇ ਸਫ਼ਰ ਕੀਤਾ ਸੀ ਤੇ ਇਹ ਉਹਨਾਂ ਨੇ ਕਿਹਾ ਸੀਗਾ ਵੀ ਇਹ ਟਾਂਗੇ ਜਿੰਨਾ ਚਿਰ ਆਪੇ ਰਹਿਣਗੇ, ਜਿੰਨਾ ਚਿਰ ਰਹਿਣਗੇ, ਆਪਾਂ ਇਹਨਾਂ ਨੂੰ ਕੱਢ ਨਹੀਂ ਸਕਦੇ ਇੱਥੋਂ। ਅੱਜ ਵੀ ਇਹਨਾਂ ਨੂੰ ਪੈਸੇ, ਭੰਡਾਰੇ ਤੇ ਪੈਸੇ ਵੀ ਦੇ ਦਿੰਦੇ ਇਹਨਾਂ ਨੂੰ।
ਫਿਰ ਤੁਸੀਂ ਕਿਉਂ ਛੱਡਤਾ ਬਾਈ ਜੀ?
ਹਾਂਜੀ, ਮੈਂ ਫਿਰ ਆਟੋ ਲੈ ਲਿਆ ਜੀ, ਉਹ ਵੀ ਮੇਰੇ ਕੋਲ ਵੀ ਆਟੋ ਆ। ਮੈਨੂੰ ਅੱਜ ਵੀ ਸੇਵਾਦਾਰ ਕਹਿ ਦਿੰਦੇ ਆ।
ਹੁਣ ਲੋਕਾਂ ਦੀ ਜ਼ਿੰਦਗੀ 'ਚ ਗੱਲ ਕਰ ਲਈਏ, ਠਹਿਰਾਓ ਘਟ ਗਿਆ, ਠਹਿਰਾਓ ਘਟ ਗਿਆ। ਜੇ ਹਰ ਇੱਕ ਗੱਲ ਠਹਿਰਾਓ ਘਟ ਗਿਆ, ਹਰ ਇੱਕ ਕੋਲੇ ਕਾਹਲੀ ਆ ਵੀ ਮੈਂ ਜਲਦੀ ਜਾਵਾਂ, ਜਲਦੀ ਵਾਪਸ ਚਲੇ ਆਵਾਂ। ਤੁਹਾਡੀ ਇਸ ਵੀਡੀਓ ਬਾਰੇ ਰਾਏ ਕੀ ਹੈ, ਕਮੈਂਟ ਬਾਕਸ ਵਿੱਚ ਦੱਸੋ ਤੁਸੀਂ, ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਹੈ। ਪੁਰਾਣੇ ਸਮਿਆਂ ਦੇ ਵਿੱਚ ਆਵਾਜਾਈ ਦਾ ਸਾਧਨ ਸੀ, ਲੋਕ ਜਦੋਂ ਸ਼ਹਿਰਾਂ ਦੇ ਵਿੱਚ ਜਾਂਦੇ ਸੀ, ਕਸਬਿਆਂ ਦੇ ਵਿੱਚ ਜਾਂਦੇ ਸੀ ਜਾਂ ਰਿਸ਼ਤੇਦਾਰੀਆਂ ਦੇ ਵਿੱਚ ਜਾਂਦੇ ਸੀ, ਇਹਨਾਂ ਟਾਂਗਿਆਂ ਦੇ ਵਿੱਚ ਸਫ਼ਰ ਕਰਦੇ ਸੀ। ਭਾਵੇਂ ਹੁਣ ਅਸੀਂ ਗੱਡੀਆਂ ਦੇ ਵਿੱਚ ਆ ਗਏ, ਪਰ ਜੋ ਸਕੂਨ ਇਸ ਤੇ ਸਵਾਰੀ ਕਰਕੇ ਮਿਲਦਾ ਸੀ, ਉਹ ਸ਼ਾਇਦ ਸਕੂਨ ਕਿਸੇ ਵੀ ਵੱਡੇ ਤੋਂ ਵੱਡੇ ਵਾਹਨ ਤੇ ਨਹੀਂ ਮਿਲਦਾ। ਅਜਿਹੀਆਂ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।